ਦੇ ਕਰੀਬ ਵਿਅਕਤੀ ਘਰ ਦੇ ਵਿੱਚ ਦਾਖਲ ਹੁੰਦੇ ਨੇ ਅਤੇ ਘਰ ਦੇ ਅੰਦਰ ਚੋਰੀ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਦੱਸ ਦਈਏ ਕਿ ਸੋਨੇ ਦੇ ਗਹਿਣੇ, ਦੋ ਬੰਦੂਕਾਂ, 2 ਲੱਖ ਦੀ ਨਕਦੀ ਤੇ ਹੋਰ ਕੀਮਤੀ ਸਮਾਨ ਤੇ ਹੱਥ ਸਾਫ਼ ਕੀਤਾ ਗਿਆ। ਤਕਰੀਬਨ ਸਵਾ ਘੰਟੇ ਤੱਕ ਘਰ ਦੇ ਅੰਦਰ ਘੁੰਮਦੇ ਰਹੇ ਅਤੇ ਚੋਰੀ ਕਰਦੇ ਰਹੇ। ਦੱਸ ਦਈਏ ਕਿ ਇਸ ਘਰ ਦੇ ਸਾਰੇ ਬੱਚੇ ਵਿਦੇਸ਼ ਵਿੱਚ ਨੇ। ਘਰ ਵਿੱਚ ਬਜ਼ੁਰਗ ਮਾਪੇ ਹੀ ਸਨ। ਤਰਨਤਾਰਨ ਦੇ ਪਿੰਡ ਕਦਗਿੱਲ ਦਾ ਇਹ ਮਾਮਲਾ ਹੈ, ਜਿੱਥੇ ਹਥਿਆਰਾਂ ਦੀ ਨੋਕ ਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਚੋਰ ਘਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦਾ DVR ਵੀ ਆਪਣੇ ਨਾਲ ਹੀ ਲੈ ਗਏ। ਪੁਲਿਸ ਮੌਕੇ ਤੇ ਪਹੁੰਚੀ, ਜਿਸ ਨੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਪਰਿਵਾਰਿਕ ਮੈਂਬਰਾਂ ਨੇ ਦੱਸਿਆ ਕਿ ਉਹ ਦੇਰ ਰਾਤ ਸੁੱਤੇ ਪਏ ਸਨ। ਇਸ ਦੌਰਾਨ 6 ਵਿਅਕਤੀ ਉਹਨਾਂ ਦੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਤਿੰਨ ਬਾਹਰ ਰੁਕਦੇ ਨੇ, ਜਦਕਿ ਤਿੰਨ ਅੰਦਰ ਜਾ ਕੇ ਕਮਰੇ ਦੀ ਤਲਾਸ਼ੀ ਲੈਂਦੇ ਨੇ। ਇਸ ਦੌਰਾਨ ਹਥਿਆਰਾਂ ਦੀ ਨੋਕ ਦੇ ਉੱਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਜਾਂਦੇ ਜਾਂਦੇ ਪਰਿਵਾਰਿਕ ਮੈਂਬਰਾਂ ਦੇ ਕੋਲ ਜਿਹੜੇ ਅਸਲੇ ਮੌਜੂਦ ਸਨ, ਉਹ ਵੀ ਆਪਣੇ ਨਾਲ ਲੈ ਗਏ। ਦੇਰ ਰਾਤ 6 ਦੇ ਕਰੀਬ।
ਗੱਲਬਾਤ ਹੋਈ ਹੈ ਸਾਰੀ?
ਵੀਰ, ਮੇਰਾ ਨਾਂ ਹੈਗਾ ਵਾ ਪਰਮਜੀਤ, ਕੱਦਗਿੱਲ ਪਿੰਡ ਆ। ਅਤੇ ਸਾਡੇ ਕਮਰੇ 'ਚ ਆਏ ਆ ਬੰਦੇ, ਛੇ ਜਣੇ ਆਏ। ਮੈਂ ਵੇਖੇ ਤਿੰਨ ਅੰਦਰ ਵੜ ਗਏ ਆ ਅਤੇ ਤਿੰਨ ਇਹਨਾਂ ਨੂੰ ਪੈ ਗਏ ਆ ਅਤੇ ਇਹਨਾਂ ਦਾ ਗਲ ਘੁੱਟਦੇ ਸੀ ਉਹ ਅਤੇ ਇਹਨਾਂ ਦੀਆਂ ਚੀਕਾਂ ਜਿਹੀਆਂ ਨਿਕਲਣ ਅਤੇ ਮੇਰੀ ਅੱਖ ਲੱਗੀ। ਮੈਂ ਦਬਾ ਦਬ ਉੱਠ ਕੇ ਆਖਿਆ, ਮੈਂ ਕਿਹਾ, ਕੀ ਹੋਇਆ ਤੁਹਾਨੂੰ? ਅਤੇ ਜਦੋਂ ਇੰਨੀ ਗੱਲ ਤੇ ਕੋਈ ਨਹੀਂ, ਅਤੇ ਮੈਂ ਐਂ ਕਰਕੇ ਵੇਖਿਆ ਅਤੇ ਬੰਦੇ ਖਲੋਤੇ ਪੰਜ ਛੇ।
ਹੂੰ
ਅਤੇ ਮੈਂ ਕਿਹਾ, ਭਰਾ, ਇਹਨੂੰ ਨਾ ਕੁਛ ਵੀ ਆਖਿਓ, ਇਹਨਾਂ ਦੇ ਦਿਲ ਦਾ ਪ੍ਰਸ਼ਨ ਹੋਇਆ ਵਾ।
ਹੂੰ
ਅਤੇ ਆਂਦੇ, ਤੁਹਾਡੇ ਕੋਲ ਸਮੈਕ ਵਾ, ਦਿਓ ਸਾਨੂੰ। ਮੈਂ ਕਿਹਾ, ਭਰਾਵਾ, ਅਸੀਂ ਤਾਂ ਅੰਮ੍ਰਿਤਧਾਰੀ ਬੰਦੇ ਹਾਂ, ਅਸੀਂ ਕਦੀ ਸਮੈਕ ਦਾ ਕੰਮ ਨਹੀਂ ਇਹੋ ਜਿਹਾ ਕਰਦੇ।
ਹੂੰ
ਅਤੇ ਆਂਦੇ ਫਿਰ ਸਾਨੂੰ ਰਫਲ ਚਾਹੀਦੀ ਤੁਹਾਡੀ। ਅਤੇ ਇਹਨਾਂ ਨੇ ਕਹਿ ਦਿੱਤਾ ਵੀ ਪੇਟੀ 'ਤੇ ਪਈ ਆ, ਲੈ ਜਾਓ। ਅਤੇ ਉਹ ਪੇਟੀ ਤੋਂ ਰਫਲ ਵੀ ਲੈ ਗਏ, ਪਿਸਤੌਲ ਵੀ ਲੈ ਗਏ, 2-2.5 ਲੱਖ ਰੁਪਈਆ ਸੀ ਉਹ ਲੈ ਗਏ, 10-12 ਤੋਲੇ ਸੋਨਾ ਲੈ ਗਏ। ਅਤੇ ਮੁੜ ਕੇ ਸਾਨੂੰ ਬਾਅਦ 'ਚ ਜਾਣ ਲੱਗੇ ਕਹਿ ਕੇ ਵੀ ਜੇ ਤੁਸੀਂ ਇੱਥੋਂ ਹਿੱਲੇ ਨਾ ਤਾਂ ਵੇਖਿਓ, ਤੁਹਾਨੂੰ ਗੋਲੀ ਨਾਲ ਹੀ ਉਡਾ ਦੇਣਾ ਵਾ। ਮੈਂ ਭਰਾਵਾ, ਅਸੀਂ ਨਹੀਂ ਹਿੱਲਦੇ, ਜੋ ਤੁਹਾਡਾ ਜੀਅ ਕਰਦਾ ਕਰੀ ਜਾਓ।
ਕੋਈ ਲੀੜਾ ਕੱਪੜਾ ਵੀ, ਕੀਮਤੀ ਚੀਜ਼ਾਂ ਹੋਰ ਵੀ ਖੜੀਆਂ?
ਵੀਰ, ਮੈਨੂੰ ਹੁਣ ਉਹਨਾਂ ਖਲਾਰਾ ਬੜਾ ਪਾਇਆ ਵਾ, ਇੱਕ ਟੈਚੀ ਖਾਲੀ ਕਰਕੇ ਸੁੱਟਿਆ, ਹੁਣ ਪਤਾ ਨਹੀਂ ਵੀ ਵਿੱਚੋਂ ਸਮਾਨ ਲੈ ਗਏ ਆ ਕਿ ਕੱਪੜਿਆਂ ਦੇ ਥੱਲੇ ਆ ਗਿਆ। ਇਸ ਗੱਲ ਨੂੰ ਮੈਂ ਸ਼ਾਦੀ ਨਹੀਂ ਦੇ ਸਕਦੀ, ਹੁਣ ਇਹ ਅੰਦਰ ਨਹੀਂ ਵੜਨ ਦੇਣ ਡਏ ਅਜੇ। ਅਤੇ ਹੋਰ ਅਜੇ ਮੈਨੂੰ ਪਤਾ ਨਹੀਂ ਕੋਈ ਵੀ।
ਕੀ ਲੱਗਦਾ ਤੁਹਾਨੂੰ, ਜਿਸ ਤਰ੍ਹਾਂ ਵੀ ਜਾਣ ਲੱਗੇ ਕੋਈ ਹਮਲਾ ਹੁਮਲਾ ਨਹੀਂ ਕੀ ਕਰਕੇ ਗਏ, ਲੁੱਟ ਕੇ ਲੈ ਗਏ?
ਨਹੀਂ ਨਹੀਂ,
ਤੁਸੀਂ ਕੀ ਕਹਿਣਾ ਚਾਹੁੰਦੇ?
ਮੈਂ ਨਹੀਂ ਵੀ ਸਾਨੂੰ ਨਿਆਂ ਹੋਣਾ ਚਾਹੀਦਾ ਇਸ ਗੱਲ ਦਾ, ਸਾਨੂੰ ਜੁੜਨਾ ਚਾਹੀਦਾ ਇਨਸਾਫ। ਅਸੀਂ ਕਿਸੇ ਦੀ ਮਾੜੀ ਨਾ ਕਰੀਏ, ਚੰਗੀ ਨਾ ਕਰੀਏ, ਅਤੇ ਇਹ ਕੰਮ ਹੋਣਾ ਨਹੀਂ ਚਾਹੀਦਾ।
ਬੱਚੇ ਕਿੰਨੇ ਤੁਹਾਡੇ, ਕਿੱਥੇ ਆ?
ਬੱਚੇ ਬੇਟਾ ਸਾਡੇ ਬਾਹਰ ਆ। ਹਾਂਜੀ।
ਕਿੰਨੇ ਬੱਚੇ ਆਪਣੇ?
ਦੋ ਕਾਕੇ, ਇੱਕ ਗੁੱਡੀ, ਤਿੰਨੇ ਬਾਹਰ ਆ।
ਕੀ ਗੱਲਬਾਤ ਹੋਈ ਤੇ ਕਿਹਨਾਂ ਦਾ ਘਰ ਹੈ, ਕੀ ਆ?
ਇਹ ਮੇਰੇ ਵੱਡੇ ਭਰਾ ਜਰਨੈਲ ਸਿੰਘ ਦਾ ਘਰ ਵਾ, ਪਿੰਡ ਕਾਦੇਕਲ ਸਾਡਾ। ਅਤੇ ਰਾਤ ਨੂੰ ਕੋਈ 8-10 ਬੰਦੇ ਕੰਧ ਟੱਪ ਕੇ 1 ਕੁ ਵਜੇ ਤਕਰੀਬਨ ਇਹਨਾਂ ਦੇ ਘਰ ਆਏ ਆ। ਇਹਨਾਂ ਨੂੰ ਸੁੱਤਿਆਂ ਨੂੰ ਉਹਨਾਂ ਨੇ ਫੜ ਲਿਆ।
ਇਹਨਾਂ ਦਾ ਕੁੱਟ ਕਟਾਇਆ ਕੀਤਾ, ਇਹਨਾਂ ਨੂੰ ਬੰਨ੍ਹ ਲਿਆ ਉਹਨਾਂ ਕਮਰੇ 'ਚ, ਆਪ ਸਾਰੇ ਕਮਰਿਆਂ ਦੀਆਂ ਤਲਾਸ਼ੀਆਂ ਲਈਆਂ, ਜਿਹਦੇ ਵਿੱਚ ਉਹ ਤਕਰੀਬਨ 20 ਕੁ ਤੋਲੇ ਸੋਨਾ ਲੈ ਗਏ, ਦੋ ਹਥਿਆਰ ਸੀਗੇ, ਨਾਲ 2 ਲੱਖ ਰੁਪਈਆ ਸੀ, ਬਾਕੀ ਲੀੜਾ ਕੱਪੜਾ ਲੈ ਗਏ ਸਾਰਾ। ਆਪੇ ਜਿਸ ਤਰ੍ਹਾਂ ਆਏ ਉਸ ਤਰ੍ਹਾਂ ਮੁੜ ਕੇ ਇਹਨਾਂ ਨੂੰ ਕੁੱਟਦੇ ਰਹੇ ਆ, ਇਹਦਾ ਗਲ ਘੁੱਟਦੇ ਰਹੇ ਆ। ਜਦੋਂ ਇਹਦਾ ਸਾਹ ਬੰਦ ਹੋ ਗਿਆ, ਮੁੜ ਕੇ ਇਹਦੀਆਂ ਚੀਕਾਂ ਨਿਕਲੀਆਂ, ਮੁੜ ਕੇ ਪਾਣੀ ਵੀ ਪਾਇਆ ਉਹਨਾਂ ਥੋੜ੍ਹੇ ਇਹਦੇ ਮੂੰਹ 'ਚ ਵੀ ਮਾਰੀ ਨਾ ਜਾਂਦਾ ਹੋਵੇ।
ਕਿੰਨਾ ਚਿਰ ਇਹ ਕਾਰਵਾਈ ਕਰਦੇ ਰਹੇ ਚੋਰ?
ਇਹ ਘੰਟਾ ਸਵਾ ਘੰਟਾ ਕਾਰਵਾਈ ਕਰਦੇ ਰਹੇ।
ਇਹਨਾਂ ਦੇ ਬੱਚੇ ਕਿੱਥੇ ਆ?
ਇਹਦੇ ਬੱਚੇ ਬਾਹਰ ਆਸਟ੍ਰੇਲੀਆ ਵਾ, ਯੂਰਪ 'ਚ। ਹਾਂ।
ਤੇ ਹੁਣ ਕੋਈ ਪੁਲਿਸ ਕਾਰਵਾਈ ਕਰ ਰਹੀ?
ਪੁਲਿਸ ਨੇ ਬਹੁਤ ਸਵੇਰ ਦਾ ਬਹੁਤ ਸਾਡਾ ਸਾਥ ਦਿੱਤਾ, ਰਾਤ ਹੀ ਪੁਲਿਸ ਆ ਗਈ ਸੀਗੀ ਅਤੇ ਹੁਣ ਆਪਣੇ DSP ਸਾਹਿਬ, ਇੰਸਪੈਕਟਰ ਸਾਹਿਬ ਜੋ ਆ ਕੈਮਰੇ ਆ ਅਤੇ ਜੋ ਉਹਨਾਂ ਦੇ ਨਿਸ਼ਾਨ ਪੈਰਾਂ ਦੇ ਆ, ਉਹ ਸਾਰੇ ਮੁੰਡੇ ਆ ਅਤੇ ਸਾਰੀ ਪੈਰਵਾਈ
ਕੀ ਲੱਗਦਾ ਵਾ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ ਕਿ?
ਇਹ ਤਾਂ ਖਤਮ, ਬੇੜਾ ਗਰਕ ਹੋ ਗਿਆ ਜੀ, ਖਤਮ ਹੋ ਗਿਆ, ਕੋਈ ਬੰਦਾ ਸੇਫ ਰਿਹਾ ਨਹੀਂ ਗਿਆ। ਚਲੋ ਅਸੀਂ ਤਾਂ ਫਿਰ ਵੀ ਸ਼ੁਕਰ ਕਰਦੇ ਹਾਂ ਸਾਡਾ ਬੰਦਾ ਤਾਂ ਬਚ ਗਿਆ।
ਕੀ ਕਹਿਣਾ ਚਾਹੁੰਦੇ ਵੀ ਕਿਸ ਤਰ੍ਹਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ?
ਇਹ ਕਾਰਵਾਈ ਬੰਦੇ ਫੜੇ ਹੋਣੇ ਚਾਹੀਦੇ, ਸਾਡਾ ਸਮਾਨ ਵਾਪਸ ਹੋ ਜੇ, ਮਤਲਬ ਬੰਦਿਆਂ ਦਾ ਪਤਾ ਤਾਂ ਲੱਗ ਜਾਏ ਵੀ ਜਿਹੜਾ ਐਡਾ ਦੁਸ਼ਮਣ ਸਾਡਾ ਕਿਹੜਾ ਇੱਥੇ ਜੰਮ ਪਿਆ।
ਇਹ ਕਿਹੜਾ ਪਿੰਡ ਹੈਗਾ ਤੇ ਕੀ ਮਾਮਲਾ ਹੋਇਆ ਇੱਥੇ ਜੀ?
ਇਹ ਜਰਨੈਲ ਸਿੰਘ ਜੀ ਨੇ ਸਰਦਾਰ ਜੀ, ਇਹਨਾਂ ਦੇ ਬੱਚੇ ਸਾਰੇ ਬਾਹਰ ਨੇ ਤੇ ਕੱਦਗਿੱਲ ਪਿੰਡ ਆ ਤੇ ਇਹਦੇ ਵਿੱਚ ਰਾਤ ਆ ਕੇ ਇਹ ਚੋਰ ਆਏ ਆ ਪੰਜ ਛੇ ਜਣੇ ਤੇ ਉਹਨਾਂ ਨੇ ਆ ਕੇ ਰਫਲ, ਪਿਸਤੌਲ ਤੇ ਥੋੜ੍ਹੀ ਪੈਸੇ ਆ ਤੇ ਇੱਕ ਸੋਨਾ ਲੈ ਕੇ ਚੋਰੀ ਕਰਕੇ ਲੈ ਗਏ ਜੀ।
ਕਿੰਨਾ ਕੁ ਸੋਨਾ ਸਰ ਖੜਿਆ?
ਇਹਨਾਂ ਦੇ ਮੁਤਾਬਕ 20 ਕਹਿ ਰਹੇ ਆ, ਚੈੱਕ ਕਰ ਰਹੇ ਹਾਂ ਜੀ।
ਤੇ ਆਪਣੇ ਵੱਲੋਂ ਕਿਸ ਤਰ੍ਹਾਂ ਦੀ ਜਾਂਚ ਚੱਲ ਰਹੀ ਸਰ ਹੁਣ?
ਬਿਲਕੁਲ ਜਾਂਚ ਕਰ ਰਹੇ ਹਾਂ ਜੀ ਇਹਨਾਂ ਦਾ। ਇੱਕ ਨੇ ਆਪਣੇ ਜਿਹੜੇ ਰਫਲ ਲੈ ਕੇ ਗਏ ਆ, ਉਹ ਕਿੰਨੇ ਕੁ ਲੱਭ ਹੋ ਜਣੀ ਟ੍ਰੇਸ ਜੀ।
ਤੇ ਕੋਈ CCTV footage ਵਗੈਰਾ ਕੋਈ ਮਿਲੀ ਸਰ? ਕਿਸ
ਭਾਜੀ ਚੈੱਕ ਕਰ ਰਹੇ ਹਾਂ ਜੀ।
ਮਾਮਲਾ ਸਰ ਕਿਵੇਂ ਦਰਜ?
ਬਿਲਕੁਲ ਦਰਜ ਹੋਇਆ ਜੀ।
ਗੱਲਬਾਤ ਹੋਈ?